ਮੋਮਨ ਪਿੰਡ ਦੀਆਂ ਬੀਬੀਆਂ, ਡਲਹੌਜੀ ਜਾਈਏ ਜਿਹੜਾ ਸਥਾਨ ਆਉਂਦਾ ਬਾਬਾ ਜੀ ਦਾ, ਪਠਾਨਕੋਟ ਰੋਡ, ਬਾਬਾ ਜੀ ਬੈਠੇ ਤੇ ਭਗਵਾਨ ਸ਼੍ਰੀ ਚੰਦਰ ਮਹਾਰਾਜ, ਮਾਈਆਂ ਭੈਣਾਂ ਆ ਰਹੀਆਂ ਘੜੇ ਲੈ ਕੇ ਪਾਣੀ ਦੇ। ਮਹਾਰਾਜ ਨੇ ਕਿਹਾ, ਭਾਈ ਸੰਤਾਂ ਨੂੰ ਪਾਣੀ ਜਲ ਛਕਾ ਦਿਓ। ਤੁਹਾਨੂੰ ਪਤਾ ਸੰਸਾਰ ਦਾ ਜਿਹੜਾ ਇਹਦੇ ਮੂੰਹ ਵਿੰਗੇ ਟੇਢੇ ਹੀ ਹੁੰਦੇ ਆ, ਫਕੀਰਾਂ ਨੂੰ ਚੰਗਾ ਨਹੀਂ ਸਮਝਦੇ ਕਈ। ਭਗਵਾਨ ਜੀ ਕਹਿਣ ਲੱਗੇ, ਸੰਤਾਂ ਨੂੰ ਜਲ ਛਕਾ ਦਿਓ। ਅੱਗੋਂ ਮਾਈਆਂ ਨੇ ਬਚਨ ਕੀਤਾ, ਪਤਾ ਕਿੰਨੀ ਦੂਰੋਂ ਘੜੇ ਭਰ ਕੇ ਲਿਆਈਆਂ, ਤੇਰੇ ਵਾਸਤੇ ਲਿਆਈਆਂ, ਅਸੀਂ ਨਹੀਂ ਜਲ ਛਕਾਉਣਾ। ਬਾਬਾ ਜੀ ਨੇ ਫੇਰ ਕਿਹਾ, ਭਾਈ ਸੰਤਾਂ ਨੂੰ ਜਲ ਛਕਾ ਦਿਓ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਭਾਈ ਸੰਤਾਂ ਨੂੰ ਜਲ ਛਕਾ ਦਿਓ। ਮਾਈਆਂ ਨਹੀਂ ਮੰਨੀਆਂ, ਤੀਜੀ ਵਾਰ ਫੇਰ ਬਚਨ ਕੀਤਾ, ਭਾਈ ਸੰਤਾਂ ਨੂੰ ਜਲ ਛਕਾ ਦਿਓ। ਆਹਾ, ਰੱਬ ਦੇ ਸਦਕੇ ਜਾਈਏ, ਪੈਂਦੇ ਖਾਂ ਨੂੰ ਗਰੀਬ ਨਵਾਜ ਨੇ ਤਿੰਨ ਵਾਰ ਮੌਕਾ ਦਿੱਤਾ ਹੈ। ਗਰੀਬ ਨਵਾਜ ਨੇ ਮੂਲੇ ਖੱਤਰੀ ਨੂੰ ਕਿੰਨੀ ਵਾਰੀ ਮੌਕਾ ਦਿੱਤਾ ਹੈ ਬਈ ਸੁਧਰ ਜਾਏਗਾ, ਸੁਧਰ ਜਾਏਗਾ, ਸਮਝ ਜਾਏਗਾ, ਯਾਦ ਆ ਜਾਏਗੀ ਮੇਰੇ ਪਿਆਰ ਦੀ। ਭਗਵਾਨ ਜੀ ਮੌਕਾ ਦੇ ਰਹੇ ਹਨ ਤਰਨ ਦਾ। ਪਰ ਭਗਵਾਨ ਜੀ ਨੇ ਕਦੀ ਕਿਸੇ ਨੂੰ ਸਰਾਪ ਨਹੀਂ ਦਿੱਤਾ, ਮੁਖ ਚੋਂ ਜੋ ਨਿਕਲ ਜੇ ਸਹਿਜ ਸੁਭਾਅ। ਤੇ ਸਾਧ ਸੰਗਤ ਮਹਾਰਾਜ ਜੀ ਕਹਿਣ ਲੱਗੇ, ਭਾਈ ਰੱਬ ਦੇ ਸੰਤਾਂ ਨੂੰ, ਫਕੀਰਾਂ ਨੂੰ ਜਲ ਛਕਾ ਦਿਓ। ਮਾਈਆਂ ਬੜੀਆਂ ਅੜਬ ਸੁਭਾਅ ਦੀਆਂ, ਕਹਿੰਦੀਆਂ ਇੰਨੀ ਦੂਰੋਂ ਘੜੇ ਭਰ ਕੇ ਲਿਆਈਆਂ ਫਕੀਰਾ, ਤੇਰੇ ਵਾਸਤੇ ਥੋੜਾ ਲਿਆਈਆਂ, ਅਸੀਂ ਨਹੀਂ ਦੇਣਾ ਜਲ। ਸੋਹਣੇ ਜਿਹੇ ਮੁਖੜੇ ਚੋਂ ਮੁਸਕਰਾਹਟ ਆਈ ਤੇ ਜਿਹੜਾ ਚਮਟਾ ਪਿਆ ਸੀ ਤੇ ਖਿੱਚ ਕੇ ਧਰਤੀ 'ਚ ਮਾਰਿਆ। ਜਦੋਂ ਖੁੱਭ ਹੋ ਕੇ ਪੱਟਿਆ ਤੇ ਪਾਣੀ ਦੇ ਝਰਨੇ ਚੱਲ ਪਏ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਹ ਤੁਸੀਂ ਤਾਂ ਘੜੇ 'ਚੋਂ ਚੁਲੀ ਪਾਣੀ ਨਹੀਂ ਸੀ ਦਿੰਦੀਆਂ, ਬਾਬੇ ਸ਼੍ਰੀ ਚੰਦਰ ਮਹਾਰਾਜ ਨੇ ਝਰਨੇ ਹੀ ਚਲਾ ਦਿੱਤੇ। ਰੱਜ ਰੱਜ ਪੀਓ, ਰੱਜ ਰੱਜ ਛਕੋ। ਜਿਹਦੇ ਚਮਟੇ ਵਿੱਚ ਇੰਨੀ ਤਾਕਤ ਹੈ, ਹਵਾ ਜਿਹਦੀ। ਇੱਕ ਵਾਰ ਮਹਾਰਾਜ ਜੀ ਹਰਿਦੁਆਰ ਜਾਣਾ ਸੀ ਤੇ ਮਹਾਰਾਜ ਨੇ ਕਿਹਾ, ਨਹੀਂ ਅੱਜ ਕੋਈ ਸਵਾਰੀ ਨਹੀਂ, ਅੱਜ ਪਵਨ ਨੂੰ ਹੀ ਹੁਕਮ ਕਰਦੇ, ਹਵਾ ਨੂੰ ਹੁਕਮ ਕਰਤਾ, ਚੱਲ ਬਈ ਅੱਜ ਤੇਰੇ ਤੇ ਸਵਾਰ ਹੋ ਕੇ ਸੈਰ ਕਰਨੀ ਹੈ। ਤੇ ਹਵਾ ਨੇ ਵੀ ਕਿਹਾ ਵੀ ਸ਼ੁਕਰ ਹੈ ਮੈਨੂੰ ਭਗਵਾਨ ਨੇ ਸੇਵਾ ਵਿੱਚ ਲਾਇਆ। ਆਖੋ ਸਤਨਾਮ ਸ਼੍ਰੀ ਐਸੇ ਸਨ ਭਗਵਾਨ ਸ਼੍ਰੀ ਚੰਦਰ ਮਹਾਰਾਜ, ਐਸੀ ਹੈ ਉਹਨਾਂ ਦੀ ਲੀਲਾ।
ਵਾਹਿਗੁਰੂ।